ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਮੇਰੇ ਸੁਖਵਿੰਦਰ ਵੀਰ ਜੀ ਖੜ੍ਹੇ ਆ ਚਾਈਲਡ ਵੈਲਫੇਅਰ ਤੋਂ। ਆਪਾਂ ਜਿਹੜਾ ਸਾਡਾ ਇਹ ਬੱਚਾ ਜਿਹੜਾ ਤਕਰੀਬਨ ਮਿਆਣੀ ਤੋਂ ਬਾਅਦ 'ਚ ਪਤਾ ਲੱਗਿਆ ਇਹ ਮਿਆਣੀ ਪਿੰਡ ਕਿਸੇ ਬੰਦੇ ਨੇ ਉੱਥੇ ਰੱਖਿਆ ਹੋਇਆ ਸੀਗਾ ਤੇ ਨਾ ਹਜੇ ਤੱਕ ਪੂਰਾ ਪੱਕਾ ਮਾਂ ਬਾਰੇ ਪਤਾ ਲੱਗਾ ਤੇ ਨਾ ਬਾਪ ਬਾਰੇ ਪਤਾ ਲੱਗਾ। ਤੇ ਹੁਣ ਜਿਹੜਾ ਬੱਚੇ ਨੂੰ ਅਸੀਂ ਭੇਜ ਰਹੇ ਹਾਂ ਚਾਈਲਡ ਵੈਲਫੇਅਰ ਵਾਲਿਆਂ ਤੋਂ, ਇਹ ਸਾਡੇ ਬਾਈ ਜੀ ਹੁਣੀ ਅੱਗੇ ਵੀ ਸਾਡਾ ਅਸੀਂ ਇਕੱਠੇ ਹੀ ਸੇਵਾਵਾਂ ਕਰਦੇ ਹਾਂ। ਕੋਈ ਜੋ ਬੱਚਾ ਮਿਲਦਾ ਤੇ ਅਸੀਂ ਕਮੇਟੀ ਨੂੰ ਹੀ ਦੇ ਦਿੰਦੇ ਹਾਂ ਬੱਚਾ, ਕਿਉਂਕਿ ਅਸੀਂ ਰੱਖ ਨਹੀਂ ਸਕਦੇ ਉਹਨਾਂ ਨੂੰ ਕਾਨੂੰਨਨ ਤੌਰ 'ਤੇ ਜੋ ਵੀ ਆ। ਤੇ ਹੁਣ ਬਾਈ ਜੀ ਹੁਣੀ ਲੈ ਕੇ ਜਿਹੜੇ ਲੈ ਕੇ ਜਾ ਰਹੇ ਆ, ਜਾਣ ਨੂੰ ਦਿਲ ਤਾਂ ਨਹੀਂ ਕਰਦਾ, ਜਿੱਦ ਕਰਦਾ, ਪਰ ਪਿਆਰ ਪੈ ਜਾਂਦਾ ਜਦੋਂ 2-4 ਦਿਨ ਬੰਦਾ ਬੱਚਾ ਰਹਿੰਦਾ। ਸਾਡੇ ਉੱਥੇ ਸਾਰੇ ਪਿਆਰ, ਇੱਧਰ ਜੋਰਾਵਰ ਤੇ ਸਿੰਮੂ ਨੂੰ ਨਹੀਂ ਪਤਾ, ਉਹਨਾਂ ਨਾਲ ਪਿਆਰ ਬਹੁਤ ਆ। ਜਦੋਂ ਉਹਨੇ ਆਉਣਾ ਉਹਨੇ ਲੜਨਾ ਮੇਰੇ ਨਾਲ ਵੀ ਤੁਸੀਂ ਕਿਉਂ ਭੇਜਿਆ, ਪਰ ਅਸੀਂ ਰੱਖ ਨਹੀਂ ਸਕਦੇ ਕਿ ਕਾਨੂੰਨਨ ਤੌਰ 'ਤੇ ਸਾਡਾ ਅਧਿਕਾਰ ਨਹੀਂ ਹੈਗਾ ਵੀ ਆਪਾਂ ਇਹਨੂੰ ਬੱਚੇ ਨੂੰ ਰੱਖ ਸਕੀਏ। ਤੇ ਹੁਣ ਭਾਜੀ ਫਿਰ ਉੱਥੇ ਪੇਸ਼ ਕਰਾਂਗੇ ਆਪਾਂ।
ਹਾਂਜੀ, ਇਹਨੂੰ ਆਪਾਂ ਚਾਈਲਡ ਵੈਲਫੇਅਰ ਕਮੇਟੀ ਕੋਲੇ ਹੁਸ਼ਿਆਰਪੁਰ ਪੇਸ਼ ਕਰਾਂਗੇ ਬੱਚਾ, ਵੀ ਜਿੱਦਾਂ ਉਹ ਔਡਰ ਕਰਨਗੇ ਕਿ ਸੰਸਥਾ 'ਚ ਭੇਜਣਾ ਆ ਜਾਂ ਕੋਈ ਇਹਦਾ ਕੋਈ ਮਾਤਾ ਪਿਤਾ ਕੋਈ ਵਾਲੀ ਵਾਰਸ ਮਿਲ ਜਾਂਦਾ ਤਾਂ ਉਹਨੂੰ ਹੈਂਡ ਓਵਰ ਕਰਾਂਗੇ, ਨਹੀਂ ਤਾਂ ਇਹ ਸੰਸਥਾ 'ਚ ਰਹੇਗਾ ਸਾਡੇ ਕੋਲ।
ਅੱਛਾ, ਹਾਂ, ਹੈਂਡ ਓਵਰ ਕਰਾਂਗੇ ਸੰਸਥਾ ਚ।
ਹਾਂਜੀ।
ਠੀਕ ਆ ਜੀ, ਤੇ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਹਾਲਾਤ ਜਿਹੜੇ ਤੁਸੀਂ ਦੇਖੇ ਹੀ ਹੋਣਗੇ ਬੱਚੇ ਦੇ, ਵੀ ਜਿਹੜੀ ਜਿਹਨੇ ਰੱਖਿਆ ਸੀ ਉਹ ਵੀ ਬਹੁਤ ਪਿੱਛੇ ਆਏ ਸੀਗੇ ਵੀ ਸਾਨੂੰ ਦਿਓ, ਦੁਬਾਰਾ ਦਿਓ, ਪਰ ਇਹ ਬੱਚਾ ਨਹੀਂ ਸੀ ਜਾਣਾ ਚਾਹੁੰਦਾ। ਨਹੀਂ ਜਾਣਾ ਨਾ ਉੱਥੇ?
ਨਹੀਂ ਜਾਣਾ।
ਜਾਣਾ ਉੱਥੇ ਉਹਨਾਂ ਕੋ?
ਨਹੀਂ।
ਨਹੀਂ ਜਾਣਾ। ਮੰਮੀ ਕੋ?
ਨਹੀਂ ਜਾਣਾ।
ਡੈਡੀ ਕੋ?
ਉੱਥੇ ਵੀ ਨਹੀਂ ਜਾਣਾ।
ਹੈਂ?
ਉੱਥੇ ਵੀ ਨਹੀਂ ਜਾਣਾ।
ਕਿਸੇ ਤੋਂ ਵੀ ਨਹੀਂ ਜਾਣਾ। ਤੇ ਸਾਡੇ ਕੋਲ?
ਤੁਹਾਡੇ ਕੋਲ ਆਉਣਾ।
ਸਾਡੇ ਕੋਲ ਰਹਿਣਾ, ਠੀਕ ਆ। ਤੇ ਪੜ੍ਹਨਾ?
ਪੜ੍ਹਨਾ ਵੀ ਤੁਹਾਡੇ ਕੋਲ।
ਪੜ੍ਹਨਾ ਵੀ ਹੈ ਨਾ। ਹੁਣ ਮੇਰਾ ਪੁੱਤ ਤੈਨੂੰ ਇਹ ਲੈ ਕੇ ਚੱਲੇ ਆ, ਜੇ ਮੇਰਾ ਆਪਣਾ ਨਹੀਂ ਦਿਲ ਕਰਦਾ ਮੇਰਾ ਪੁੱਤ ਭੇਜਣ ਨੂੰ, ਠੀਕ ਆ, ਪਰ ਕੋਈ ਹਿਸਾਬ ਹੁੰਦਾ ਹਨਾ ਮੇਰਾ ਪੁੱਤ, ਠੀਕ ਆ। ਤੇ ਤੈਨੂੰ ਇਹ ਜੇ ਉੱਥੇ ਨਾ ਦਿਲ ਲੱਗਾ ਤੇਰਾ, ਤੂੰ ਦੱਸ ਦੇਣਾ, ਮੇਰੇ ਕੋਲ ਛੱਡ ਜਾਣਗੇ, ਠੀਕ ਆ ਮੇਰਾ ਪੁੱਤ।
ਠੀਕ।
ਚੱਲ ਠੀਕ ਆ। ਤੇ ਧੰਨਵਾਦ ਸਾਰੀ ਸੰਗਤ ਦਾ। ਜਿੱਥੇ ਵੀ ਤੁਹਾਡੇ ਲਾਗੇ ਕੋਈ ਗਲਤ ਹੁੰਦਾ ਹੋਵੇ, ਕੋਈ ਬੱਚਿਆਂ ਨਾਲ, ਕੋਈ ਬਜ਼ੁਰਗਾਂ ਨਾਲ, ਤੁਸੀਂ ਸਾਂਝਾ ਕਰ ਸਕਦੇ ਹੋ ਸੰਸਥਾਵਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।